ਭ੍ਰਿਸ਼ਟਾਚਾਰ ਨੂੰ ਲੈ ਕੇ ਮੁੱਖ ਮੰਤਰੀ ਮਾਨ ਦਾ ਬਿਆਨ, ਕਿਹਾ ਤਹਿਸੀਲਾਂ ਦੇ ਵਿੱਚ ਹੁੰਦੀ ਸੀ ਸਭ ਤੋਂ ਜ਼ਿਆਦਾ ਲੁੱਟ। ਭ੍ਰਿਸ਼ਟਾਚਾਰ ਦੇ ਕੈਂਸਰ ਨੂੰ ਕਰ ਰਹੇ ਹਾਂ ਠੀਕ, ਅਜੇ ਲੱਗੇਗਾ ਥੋੜਾ ਸਮਾਂ। ਸੀਐਮ ਮਾਨ ਨੇ ਫਿਰ ਕੱਸਿਆ ਗੋਲਕ ਵਾਲਾ ਤੰਜ, ਬੋਲੇ ਅਕਾਲੀ ਦਲ ਵਾਲੇ ਖਾ ਗਏ ਧਰਮ ਦੇ ਵਿੱਚੋਂ ਪੈਸੇ, ਹੁਣ ਪਲਸਤਰਾਂ ਦੇ ਵਿੱਚ ਹੀ ਨਿਕਲ ਰਹੇ ਨੇ ਪੈਸੇ। ਤਾਂ ਐਸਜੀਪੀਸੀ ਪ੍ਰਧਾਨ ਨੇ ਗੁਰੂ ਘਰ ਦੀਆਂ ਪਰੰਪਰਾਵਾਂ ਤੇ ਗਲਤ ਬਿਆਨਬਾਜ਼ੀ ਤੋਂ ਵਰਜਿਆ। 1984 ਚ ਏਡੀਜੀਐਮਓ ਰਹੇ ਜਨਰਲ ਵੀਐਨ ਸ਼ਰਮਾ ਦਾ ਬਹੁਤ ਵੱਡਾ ਦਾਅਵਾ, ਕਿਹਾ ਫੌਜ ਨਹੀਂ ਕਰਨਾ ਚਾਹੁੰਦੀ ਸੀ ਆਪਰੇਸ਼ਨ ਬਲੂ ਸਟਾਰ। ਡੀਜੀਐਮਓ ਨੇ ਐਕਸ਼ਨ ਨੂੰ ਸਿਆਸਤ ਤੋਂ ਪ੍ਰੇਰਿਤ ਦੱਸਦਿਆਂ ਕਰ ਦਿੱਤਾ ਸੀ ਇਨਕਾਰ। ਫਿਰ ਇੰਦਰਾ ਗਾਂਧੀ ਨੇ ਸਿੱਧਾ ਵੈਸਟਰਨ ਕਮਾਂਡਰ ਨੂੰ ਦਿੱਤੇ ਸਨ ਆਰਡਰ। ਅਫੀਮ ਦੀ ਖੇਤੀ ਦੀ ਹਮਾਇਤ ਕਰਨ ਤੇ ਹਰਪਾਲ ਚੀਮਾ ਦਾ ਰਾਜਾ ਵੜਿੰਗ ਤੇ ਵੱਡਾ ਹਮਲਾ, ਕਿਹਾ ਪੰਜਾਬ ਨੂੰ ਨਸ਼ੇੜੀ ਬਣਾਉਣਾ ਚਾਹੁੰਦੇ ਨੇ ਪੰਜਾਬ ਕਾਂਗਰਸ ਦੇ ਪ੍ਰਧਾਨ, ਕਾਂਗਰਸ ਤੇ ਅਕਾਲੀ ਲੀਡਰਾਂ ਦਾ ਹੋਣਾ ਚਾਹੀਦਾ ਡੋਪ ਟੈਸਟ। ਰਾਜਾ ਵੜਿੰਗ ਨੇ ਕਬੂਲੀ ਮੰਤਰੀ ਹਰਪਾਲ ਚੀਮਾ ਦੀ ਚੁਣੌਤੀ, ਬੋਲੇ ਮੈਂ ਡੋਪ ਟੈਸਟ ਕਰਾਉਣ ਨੂੰ ਤਿਆਰ, ਹਰਪਾਲ ਚੀਮਾ ਵੀ ਨਾਲ ਜਾ ਕੇ ਕਰਾਉਣ ਜਾਂਚ। ਅਕਾਲੀ ਦਲ ਨੂੰ ਏਕੇ ਦੀ ਨਸੀਹਤ ਦੇਣ ਵਾਲੇ ਜਾਖੜ ਤੇ ਆਮ ਆਦਮੀ ਪਾਰਟੀ ਦਾ ਤਿੱਖਾ ਤੰਜ, ਹਰਪਾਲ ਚੀਮਾ ਬੋਲੇ ਹੁਣ ਅਕਾਲੀ ਦਲ ਦਾ ਪ੍ਰਧਾਨ ਬਣਨਾ ਚਾਹੁੰਦੇ ਨੇ ਜਾਖੜ, ਦੋ ਪਾਰਟੀਆਂ ਦੀ ਤਾਂ ਪਹਿਲਾਂ ਹੀ ਕਰ ਚੁੱਕੇ ਨੇ ਪ੍ਰਧਾਨਗੀ। ਫਿਰੋਜ਼ਪੁਰ 'ਚ ਚਚੇਰੇ ਭਰਾਵਾਂ ਦਾ ਅੰਨ੍ਹਾ ਤਸ਼ੱਦਦ, 35 ਸਾਲਾ ਮਹਿਲਾ ਨੂੰ 4 ਵਾਰ ਵੇਚਿਆ, ਸਿੱਖ ਜਥੇਬੰਦੀਆਂ ਨੇ ਕਰਵਾਇਆ ਰੈਸਕਿਊ। ਇੰਦੌਰ ਦੇ ਮਿਸਿੰਗ ਕਪਲ ਕੇਸ ਦੇ ਵਿੱਚ ਨਵਾਂ ਟਵਿਸਟ, ਰਾਜਾ ਰਘੂਵੰਸ਼ੀ ਦੇ ਕਤਲ ਦੇ ਇਲਜ਼ਾਮ ਦੇ ਵਿੱਚ ਪਤਨੀ ਸੋਨਮ ਗ੍ਰਿਫਤਾਰ, 17 ਦਿਨਾਂ ਤੋਂ ਸੀ ਲਾਪਤਾ। ਫਿਰ ਨਿਆਂਇਕ ਹਿਰਾਸਤ ਦੇ ਵਿੱਚ ਭੇਜੀ ਗਈ ਹਰਿਆਣਾ ਦੇ ਯੂਟਿਊਬਰ ਜੋਤੀ ਮਲਹੋਤਰਾ, ਵੀਡੀਓ ਕਾਨਫਰੰਸਿੰਗ ਦੇ ਜ਼ਰੀਏ ਹਿਸਾਰ ਕੋਰਟ ਦੇ ਵਿੱਚ ਹੋਈ ਪੇਸ਼ੀ, ਹੁਣ 23 ਜੂਨ ਨੂੰ ਮੁੜ ਕੀਤਾ ਜਾਵੇਗਾ ਪੇਸ਼। ਕੇਰਲ ਪੋਰਟ ਤੇ ਕਾਰਗੋ ਸ਼ਿਪ ਨੂੰ ਲੱਗੀ ਭਿਆਨਕ ਅੱਗ, ਸਮੁੰਦਰ ਦੇ ਵਿਚਾਲੇ ਜਹਾਜ਼ ਦੇ ਵਿੱਚ ਹੋਇਆ ਬਲਾਸਟ, 18 ਲੋਕਾਂ ਨੂੰ ਮੌਕੇ ਤੇ ਬਚਾਇਆ ਗਿਆ, 4 ਲਾਪਤਾ। ਸ੍ਰੀ ਦਰਬਾਰ ਸਾਹਿਬ ਪਹੁੰਚੇ ਡੇਰਾ ਬਿਆਸ ਮੁਖੀ, ਗੁਰੂ ਘਰ ਦੇ ਵਿੱਚ ਨਤਮਸਤਕ ਹੋਏ ਬਾਬਾ ਗੁਰਿੰਦਰ ਸਿੰਘ ਢਿੱਲੋਂ। ਕਪਿਲ ਸ਼ਰਮਾ ਦੇ ਸ਼ੋਅ ਦੇ ਵਿੱਚ ਨਵਜੋਤ ਸਿੱਧੂ ਦੀ ਵਾਪਸੀ, ਦਾ ਗ੍ਰੇਟ ਇੰਡੀਅਨ ਕਪਿਲ ਸ਼ੋਅ ਦੇ ਸੀਜ਼ਨ 3 ਦੇ ਵਿੱਚ ਆਉਣਗੇ ਨਜ਼ਰ, ਨੈਟਫਲਿਕਸ ਨੇ ਜਾਰੀ ਕੀਤਾ ਦਿਲਚਸਪ ਪ੍ਰੋਮੋ। ਮੁੱਲਾਂਪੁਰ ਸਟੇਡੀਅਮ ਦੇ ਵਿੱਚ ਪਹਿਲੀ ਵਾਰ ਹੋਣਗੇ ਇੰਟਰਨੈਸ਼ਨਲ ਮੈਚ, ਸਤੰਬਰ ਮਹੀਨੇ ਦੇ ਵਿੱਚ ਆਸਟ੍ਰੇਲੀਆ ਦੀ ਮਹਿਲਾ ਟੀਮ ਭਾਰਤ ਖਿਲਾਫ ਖੇਡੇਗੀ 2 ਵਨਡੇ ਮੁਕਾਬਲੇ, ਤਾਂ ਦਸੰਬਰ ਦੇ ਵਿੱਚ ਪੁਰਸ਼ ਟੀਮ ਦਾ South Africa versus India T20 match.
ਤੇ ਕੁੱਟਮਾਰ ਕਰਨੀ।
ਰੁਖ ਕਰਾਂਗੇ ਅਗਲੀ ਖਬਰ ਦਾ। ਭ੍ਰਿਸ਼ਟਾਚਾਰ ਨੂੰ ਲੈ ਕੇ ਮੁੱਖ ਮੰਤਰੀ ਮਾਨ ਦੇ ਵੱਲੋਂ ਬਿਆਨ ਦਿੱਤਾ ਗਿਆ, ਤਹਿਸੀਲਾਂ ਦੇ ਵਿੱਚ ਸਭ ਤੋਂ ਜ਼ਿਆਦਾ ਲੁੱਟ ਹੁੰਦੀ ਸੀ। ਮੁੱਖ ਮੰਤਰੀ ਮਾਨ ਨੇ ਵੱਡਾ ਬਿਆਨ ਦਿੱਤਾ, ਉਹਨਾਂ ਨੇ ਕਿਹਾ ਕਿ ਤਹਿਸੀਲਾਂ ਦੇ ਵਿੱਚ ਸਭ ਤੋਂ ਜ਼ਿਆਦਾ ਲੁੱਟ ਹੁੰਦੀ ਸੀ, ਇਸ ਲਈ ਤਹਿਸੀਲਾਂ ਨੂੰ ਠੀਕ ਕਰਨ ਦਾ ਕੰਮ ਕਰ ਰਹੇ ਹਾਂ। ਪੰਜਾਬ ਨੂੰ ਭ੍ਰਿਸ਼ਟਾਚਾਰ ਦਾ ਕੈਂਸਰ ਲੱਗਿਆ ਹੋਇਆ ਹੈ, ਇਸ ਦੇ ਇਲਾਜ ਨੂੰ ਥੋੜਾ ਸਮਾਂ ਲੱਗੇਗਾ। ਹੜਤਾਲ ਕਰਨ ਵਾਲੇ ਤਹਿਸੀਲਦਾਰਾਂ ਤੇ ਕਾਰਵਾਈ ਕੀਤੀ ਗਈ, ਮੁੱਖ ਮੰਤਰੀ ਮਾਨ ਦੇ ਵੱਲੋਂ ਉਸ ਕਾਰਵਾਈ ਦਾ ਵੀ ਜ਼ਿਕਰ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ ਮਾਨ ਅੱਜ ਪਟਿਆਲਾ ਦੇ ਦੁਦਨ ਸਾਧਾਂ ਪਹੁੰਚੇ ਸਨ, ਜਿੱਥੇ ਕਿ ਉਹਨਾਂ ਨਵੇਂ ਤਹਿਸੀਲ ਕੰਪਲੈਕਸ ਦਾ ਉਦਘਾਟਨ ਕੀਤਾ ਤੇ ਇਸੇ ਦੌਰਾਨ ਹੀ ਭ੍ਰਿਸ਼ਟਾਚਾਰ ਨੂੰ ਲੈ ਕੇ ਉਹਨਾਂ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਸੀਐਮ ਨੇ ਕਿਹਾ ਕਿ ਤਹਿਸੀਲਾਂ ਦੇ ਵਿੱਚ ਸਭ ਤੋਂ ਜ਼ਿਆਦਾ ਲੋਕਾਂ ਦੀ ਲੁੱਟ ਹੁੰਦੀ ਸੀ, ਇਸ ਲਈ ਤਹਿਸੀਲਾਂ ਨੂੰ ਠੀਕ ਕਰਨ ਦਾ ਕੰਮ ਕਰ ਰਹੇ ਹਾਂ। ਪੰਜਾਬ ਨੂੰ ਭ੍ਰਿਸ਼ਟਾਚਾਰ ਦਾ ਕੈਂਸਰ ਲੱਗਿਆ, ਇਸ ਦੇ ਇਲਾਜ ਨੂੰ ਥੋੜਾ ਸਮਾਂ ਲੱਗੇਗਾ।
ਇਹ ਤਹਿਸੀਲਾਂ ਦਾ ਕੰਮ ਅਸੀਂ ਕਰ ਰਹੇ ਹਾਂ ਕਿ ਤਹਿਸੀਲਾਂ 'ਚ ਸਭ ਤੋਂ ਵੱਧ ਲੁੱਟ ਹੁੰਦੀ ਸੀ। ਤੁਸੀਂ ਦੇਖਿਆ ਵੀ ਹੋਣਾ ਪਿਛਲੇ ਦਿਨੀ ਹੜਤਾਲ ਨਹੀਂ ਕਰਦੇ ਸੀ ਤਹਿਸੀਲਦਾਰ, ਹੜਤਾਲ ਕਰਾਂਗੇ। ਮੈਂ ਕਿਹਾ ਜੀ ਕੀ ਮੁੱਦਾ ਹੈ? ਕਹਿੰਦੇ ਸਾਡੇ 3 ਬੰਦੇ ਫੜ ਲਏ ਤੁਸੀਂ ਪੈਸੇ ਲੈਂਦੇ। ਮੈਂ ਕਿਹਾ ਚੱਲ ਲਾਇਸੈਂਸ ਦੇ ਦਈਏ ਫਿਰ ਤੁਹਾਨੂੰ ਵੀ ਤੁਸੀਂ ਲੈ ਸਕਦੇ ਹੋ, ਕਰੋ ਹੜਤਾਲ। ਮੈਂ ਕਿਹਾ ਕਲਮ ਛੋੜ ਹੜਤਾਲ। ਮੈਂ ਕਿਹਾ ਛੱਡੋਗੇ ਤਾਂ ਆਪਦੀ ਮਰਜ਼ੀ ਨਾਲ ਕਲਮ, ਫਿਰ ਕਲਮ ਵਾਪਸ ਦੇਣੀ ਹੈ ਜਾਂ ਨਹੀਂ ਹੈ ਸਾਡੀ ਮਰਜ਼ੀ ਹੋਊਗੀ। ਫਿਰ ਸਾਈਨ ਕਰਨੇ ਨੇ ਇਕੱਲੇ, ਉਸੇ ਕੰਮ ਦੀ ਤਨਖਾਹ ਮਿਲਦੀ ਹੈ ਉਹਨਾਂ ਨੂੰ। ਸਾਈਨ ਕਰਨ ਵੇਲੇ ਰੱਬ ਬਣ ਜਾਂਦੇ ਨੇ। ਸਾਈਨ ਕਰਤੇ, ਮੈਂ ਮੇਰੇ ਨਾਂ ਤੇ ਸਾਈਨ ਹੋ ਗਏ, ਮੈਂ ਰਜਿਸਟਰੀਆਂ ਕਰਦਾ, ਭਗਾ ਕੇ ਮਾਰਦੇ ਰਜਿਸਟਰੀ, ਉਹ ਗਲਤ ਲਿਖੀ ਹੋਈ ਹੈ, ਬਸ ਕੀ ਕਰੋਗੇ ਤੁਸੀਂ? ਉਹਦਾ ਮਤਲਬ ਇਹ ਹੁੰਦਾ ਵੀ ਪੈਸੇ ਨਹੀਂ ਆਏ ਤੇਰੇ, ਉਹ ਤੋਂ ਲਿਖਾ ਕੇ ਲਿਆ ਜਿਹੜਾ ਮੇਰਾ ਏਜੰਟ ਹੈ, ਉਹ ਰਜਿਸਟਰੀ 'ਚ ਹੀ ਲਿਖ ਦਿੰਦੇ ਆ ਵੀ ਪੈਸੇ ਆ ਗਏ, ਬਾਹਰ ਰਕਮ ਬਾ ਵਸੂਲ। ਕਹਿੰਦਾ ਹਾਂ ਹੁਣ ਠੀਕ ਹੈ। ਮੈਨੂੰ ਸਾਰਾ ਪਤਾ ਹੈ ਨਾ ਅੰਦਰਲੀਆਂ ਗੱਲਾਂ ਦਾ। ਇਹ ਤਾਂ ਦੇਖੋ ਕੈਂਸਰ ਤੇ ਆਇਓਡੈਕਸ ਲਾਉਣ ਨਾਲ ਕੈਂਸਰ ਠੀਕ ਨਹੀਂ ਹੁੰਦਾ, ਇਹ ਤਾਂ ਕੀਮੋਥੈਰੇਪੀ ਕਰਨੀ ਪੈਣੀ ਹੈ। ਇਹ ਰਿਸ਼ਵਤਖੋਰੀ ਕੈਂਸਰ ਹੈ, ਇਹ ਭ੍ਰਿਸ਼ਟਾਚਾਰ ਕੈਂਸਰ ਵਾਂਗੂ ਲੱਗ ਗਿਆ। ਇਲਾਜ ਹੋਊਗਾ ਪਰ ਟਾਈਮ ਲੱਗੂਗਾ ਥੋੜਾ, ਸਾਥ ਦੇ ਦਿਓ ਬਸ।
ਉੱਥੇ ਮੁੱਖ ਮੰਤਰੀ ਨੇ ਮੁੜ ਤੋਂ ਗੋਲਕ ਵਾਲਾ ਤੰਜ ਕੱਸਿਆ। ਅਕਾਲੀ ਦਲ ਵਾਲੇ ਧਰਮ ਦੇ ਵਿੱਚੋਂ ਪੈਸੇ ਖਾ ਗਏ। ਸੀਐਮ ਨੇ ਕਿਹਾ ਕਿ ਹਰ ਸਮੇਂ ਗੋਲਕਾਂ ਤੇ ਨਜ਼ਰ ਹੈ, ਗੋਲਕਾਂ ਦੇ ਪੈਸੇ ਖਾ ਕੇ ਜਾਣਗੇ ਕਿੱਥੇ, ਇੱਥੇ ਹੀ ਸਾਰੇ ਪੈਸੇ ਨਿਕਲਣਗੇ। ਸੁਖਬੀਰ ਸਿੰਘ ਬਾਦਲ ਤੇ ਵੀ ਮੁੱਖ ਮੰਤਰੀ ਮਾਨ ਦੇ ਵੱਲੋਂ ਤੰਜ ਕੱਸਿਆ ਗਿਆ। ਉਹਨਾਂ ਨੇ ਕਿਹਾ ਕਿ ਹੁਣ ਪੈਸੇ ਪਲਸਤਰ ਦੇ ਵਿੱਚ ਹੀ ਨਿਕਲੀ ਜਾਂਦੇ ਨੇ, ਅਜਿਹਾ ਕੋਈ ਜੋੜ ਨਹੀਂ ਰਿਹਾ ਜੋ ਨਾ ਟੁੱਟਿਆ ਹੋਵੇ, ਨਾ ਕੋਈ ਗੱਠਜੋੜ ਰਿਹਾ ਤੇ ਨਾ ਹੀ ਕੋਈ ਜੋੜ। ਸੀਐਮ ਦੇ ਗੋਲਕ ਵਾਲੇ ਬਿਆਨ ਤੇ ਐਸਜੀਪੀਸੀ ਪ੍ਰਧਾਨ ਧਾਮੀ ਨੂੰ ਵੀ ਸਖਤ ਇਤਰਾਜ਼ ਹੈ। ਉਹਨਾਂ ਨੇ ਕਿਹਾ ਕਿ ਇਹੋ ਜਿਹੇ ਮਖੌਲ ਕਰਨੇ ਠੀਕ ਨਹੀਂ ਨੇ, ਗੁਰੂ ਘਰਾਂ ਦੀਆਂ ਪਰੰਪਰਾਵਾਂ ਤੇ ਗਲਤ ਨਾ ਬੋਲਣ ਮੁੱਖ ਮੰਤਰੀ, ਜ਼ਿੰਮੇਵਾਰੀ ਵਾਲੇ ਅਹੁਦੇ ਤੇ ਬੈਠ ਕੇ ਸੀਐਮ ਕਬੋਲ ਨਾ ਬੋਲਣ। ਮੁੱਖ ਮੰਤਰੀ ਚੋਣਾਂ ਤੋਂ ਧਰਮ ਨੂੰ ਵੱਖਰਾ ਰੱਖਣ ਤਾਂ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਇਸ ਨੂੰ ਲੈ ਕੇ ਪਲਟਵਾਰ ਵੀ ਕੀਤਾ ਗਿਆ।
ਪੰਜਾਬ ਬਣਾਉਣ ਦਾ ਤਹੱਈਆ ਕੀਤਾ। ਹੁਣ ਕੁਝ ਸਨਮਾਨ ਨੇ ਮਾਨਯੋਗ ਮੁੱਖ ਮੰਤਰੀ ਵੱਲੋਂ ਕਰੇ ਜਾ ਰਹੇ ਨੇ। ਜੀਐਸਏ ਇੰਡਸਟਰੀ ਜਿਨ੍ਹਾਂ ਦੇ।
ਧਰਮ ਚੋਂ ਪੈਸੇ ਖਾ ਗਏ, ਗੋਲਕਾਂ ਤੇ ਨਿਗਾਹ, ਹਰ ਵਕਤ ਗੋਲਕ ਤੇ ਨਿਗਾਹ, ਕਿੱਥੇ ਜਾਣਗੇ ਫਿਰ? ਗੁਰੂ ਘਰ ਦਾ ਅਪਮਾਨ ਕਰਕੇ, ਗੋਲਕਾਂ ਦੇ ਪੈਸੇ ਖਾ ਕੇ ਜਾਣਗੇ ਕਿੱਥੇ? ਇੱਥੇ ਹੀ ਨਿਕਲਣਗੇ, ਇੱਥੇ ਹੀ ਕਹਿੰਦੇ ਨਰਕ ਸੁਰਗ ਹੁੰਦਾ, ਕਹਿੰਦੇ ਆ ਨਾ ਆਪਣਾ ਵੀ ਸੁਰਗ ਨਰਕ ਇੱਥੇ ਹੀ ਹੈ। ਐਂ ਨਿਕਲਣਗੇ, ਇਹਨਾਂ ਦੇ ਨਾਲ ਨਹੀਂ ਲੈ ਕੇ ਜਾਂਦੇ। ਆ ਹੁਣ ਪਲਸਤਰਾਂ 'ਚ ਹੀ ਨਿਕਲੀ ਜਾਂਦੇ ਆ, ਕਦੇ ਇੱਧਰਲੀ ਬਾਂਹ ਤੇ ਪਲਸਤਰ ਲਾ ਲੈਂਦੇ, ਕਦੇ ਇੱਧਰਲੀ ਤੇ ਲਵਾ ਲੈਂਦੇ, ਕਦੇ ਲੱਤ ਤੇ ਲਵਾ ਲੈਂਦਾ। ਪਲਸਤਰਾਂ ਪਲੁਸਤਰਾਂ 'ਚ ਹੀ ਨਿਕਲ ਜਾਣੇ ਬਸ ਇਹਨਾਂ ਦੇ। ਕੋਈ ਜੋੜ ਨਹੀਂ ਰਿਹਾ ਉਹਦਾ ਜਿਹੜਾ ਨਾ ਟੁੱਟਿਆ ਹੋਵੇ, ਨਾ ਕੋਈ ਗੱਠ ਜੋੜ ਰਿਹਾ, ਨਾ ਕੋਈ ਜੋੜ ਰਿਹਾ। ਪ੍ਰਮਾਤਮਾ ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਮੱਤ ਵੱਜੀ ਹੋਈ ਹੈ ਇਹਨਾਂ ਦੀ ਹੁਣ।
ਜੇ ਆਪਾਂ ਅੱਜ ਇਹੋ ਜਿਹਾ ਮਖੌਲ ਕਰਾਂਗੇ ਤੇ ਕੱਲ ਨੂੰ ਫਿਰ ਕਈ ਵਾਰੀ ਦੂਜੇ ਪਾਸੇ ਵੀ ਵਾਰੀ ਆ ਜਾਂਦੀ ਹੈ। ਮੈਂ ਉਹਨਾਂ ਨੂੰ ਅੱਜ ਬਿਆਨ ਵੀ ਰਾਤ ਜਾਰੀ ਕੀਤਾ ਸੀ ਕਿ ਗੁਰੂ ਘਰਾਂ ਦੀਆਂ ਪਰੰਪਰਾਵਾਂ ਆ, ਉਹ ਪਰੰਪਰਾਵਾਂ ਤੇ ਬੋਲ ਕਬੋਲ ਨਾ ਬੋਲੋ। ਇਹ ਗੁਰੂ ਸਾਹਿਬ ਦੀ ਕਿਰਪਾ ਤੇ ਬਖਸ਼ਿਸ਼ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਵੱਡੇ ਕਾਰਜ ਕਰ ਰਹੀ ਆ ਤੇ ਮੈਂ ਸਮਝਦਾ ਵੀ ਮੁੱਖ ਮੰਤਰੀ ਸਾਹਿਬ ਆਪ ਵੀ ਵੱਡੀ ਜ਼ਿੰਮੇਵਾਰੀ ਤੇ ਬੈਠੇ ਆ ਤੇ ਇਹੋ ਜਿਹੇ ਸ਼ਬਦ ਜਿਹੜੇ ਆ ਗੁਰਮਤਿ ਦੇ ਅਨੁਕੂਲ ਜਿਹੜੇ ਨਾ ਹੋਣ, ਮੈਂ ਤਿੱਖੇ ਸ਼ਬਦਾਂ 'ਚ ਨਹੀਂ ਬੋਲਣਾ ਚਾਹੁੰਦਾ, ਉਹ ਬੋਲਣੇ ਨਹੀਂ ਚਾਹੀਦੇ। ਮੈਂ ਹਾਲ ਦੀ ਘੜੀ ਤੇ ਇਹੋ ਕਹਿਣਾ ਚਾਹੁੰਦਾ।
ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਮੁੱਖ ਮੰਤਰੀ ਪੰਜਾਬ ਦੇ ਹੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਚੁਣੀ ਹੋਈ ਸੰਸਥਾ ਹੈ, ਉਹ ਆਪਣਾ ਪ੍ਰਬੰਧ ਬੜੇ ਸੁਚੱਜੇ ਢੰਗ ਨਾਲ ਚਲਾ ਰਹੀ ਹੈ। ਉਹਦਾ ਕੰਮ ਹੈ ਗੁਰਦੁਆਰਾ ਸਾਹਿਬਾਨਾਂ ਦੀ ਸਾਂਭ ਸੰਭਾਲ ਕਰਨਾ ਤੇ ਉਹ ਵਧੀਆ ਕਰ ਰਹੀ ਹੈ। ਪਰ ਮੁੱਖ ਮੰਤਰੀ ਸਾਹਿਬ, ਤੁਸੀਂ ਤਾਂ ਫੇਲੀਅਰ ਸਾਬਤ ਹੋਏ ਹੋ, ਕਿਉਂਕਿ ਪੰਜਾਬ ਦੀ ਜੇ ਮੈਂ ਗੱਲ ਕਰਾਂ, ਜਿੱਦਣ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਰੇ ਡਰੱਗ ਸ਼ਰੇਆਮ ਵਿਕ ਰਿਹਾ, ਗੈਂਗਸਟਰ ਸ਼ਰੇਆਮ ਫਿਰੌਤੀਆਂ ਮੰਗ ਰਹੇ ਨੇ ਔਰ ਇਹ ਚੀਜ਼ਾਂ ਤਾਂ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਨੇ ਵੀ ਤੁਹਾਡੇ ਉੱਤੇ ਕਮੈਂਟ ਕੀਤੇ ਨੇ। ਔਰ ਪੰਜਾਬ ਦੇ ਵਿੱਚ ਕਰਜ਼ਾ ਧੜਾ ਧੜ ਚੱਕਿਆ ਜਾ ਰਿਹਾ। ਅੱਜ 1000 ਕਰੋੜ ਦਾ ਕਰਜ਼ਾ ਆਪਾਂ ਫੇਰ ਚੱਕ ਲਿਆ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਸਾਕਾ ਨੀਲਾ ਤਾਰਾ ਦੇ ਨਾਲ ਜੁੜੀ ਹੋਈ ਵੱਡੀ ਖਬਰ ਦਾ। ਭਾਰਤੀ ਫੌਜ ਨਹੀਂ ਕਰਨਾ ਚਾਹੁੰਦੀ ਸੀ Operation Blue Star. Operation Blue Star ਵੇਲੇ ਮਿਲਟਰੀ ਆਪਰੇਸ਼ਨਸ ਡਿਪਾਰਟਮੈਂਟ ਦੇ ਵਿੱਚ ADGMO ਰਹੇ ਜਨਰਲ VN Sharma retired ਦੇ ਵੱਲੋਂ ਵੱਡਾ ਦਾਅਵਾ ਕੀਤਾ ਗਿਆ ਕਿ DGMO ਨੇ ਤਤਕਾਲੀ ਆਰਮੀ ਚੀਫ ਜਨਰਲ AS ਵੈਦਿਆ ਨੂੰ ਆਪਰੇਸ਼ਨ ਨਾ ਕਰਨ ਦੀ ਸਲਾਹ ਦਿੱਤੀ ਸੀ, ਜੋ VN Sharma ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ। DGMO ਨੇ ਆਪਰੇਸ਼ਨ ਬਲੂ ਸਟਾਰ ਨੂੰ ਰਾਜਨੀਤੀ ਤੋਂ ਪ੍ਰੇਰਿਤ ਦੱਸਿਆ ਸੀ। ਮਰਹੂਮ PM Indira Gandhi ਦੇ ਆਰਡਰ ਤੇ ਆਪਰੇਸ਼ਨ ਹੋਇਆ ਸੀ। ਇੰਦਰਾ ਗਾਂਧੀ ਚਾਹੁੰਦੇ ਸੀ ਫੌਜ ਮੋਰਚਾ ਸੰਭਾਲੇ। VN Sharma ਦੇ ਵੱਲੋਂ ਜੇ ਬਿਆਨ ਦਿੱਤਾ ਗਿਆ ਆਪਰੇਸ਼ਨ ਬਲੂ ਸਟਾਰ ਨੂੰ ਲੈ ਕੇ, ਉਹਨਾਂ ਨੇ ਕਿਹਾ ਕਿ ਭਿੰਡਰਾਂ ਵਾਲਿਆਂ ਨੂੰ ਦਰਬਾਰ ਸਾਹਿਬ ਤੋਂ ਬਾਹਰ ਕੱਢਣ ਦੇ ਲਈ ਆਰਮੀ ਦੀ ਮਦਦ ਚਾਹੁੰਦੇ ਸੀ। ਪੰਜਾਬ ਪੁਲਿਸ ਨੇ ਪਹਿਲਾਂ ਹੀ ਇਸ ਤੋਂ ਇਨਕਾਰ ਕਰ ਦਿੱਤਾ ਸੀ। ਇੰਦਰਾ ਗਾਂਧੀ ਨੇ ਤਤਕਾਲੀ ਆਰਮੀ ਚੀਫ ਜਨਰਲ AS ਵੈਦਿਆ ਨੂੰ ਆਪਰੇਸ਼ਨ ਕਰਨ ਬਾਰੇ ਕਿਹਾ।
ਤਾਂ ਜਨਰਲ ਏਐਸ ਵੈਦਿਆ ਨੇ ਆਪਰੇਸ਼ਨ ਦੇ ਲਈ ਪਹਿਲਾਂ ਹਾਮੀ ਭਰੀ ਤੇ ਫਿਰ ਏਐਸ ਵੈਦਿਆ ਨੇ ਡੀਜੀਐਮਓ ਦੇ ਨਾਲ ਗੱਲਬਾਤ ਕੀਤੀ। ਡੀਜੀਐਮਓ ਦੇ ਤਿੰਨ ਵੱਡੇ ਅਫਸਰਾਂ, ਜਿਸ ਦੇ ਵਿੱਚ ਇੱਕ ਡੀਜੀਐਮਓ ਤੇ ਦੋ ਏਡੀਜੀਐਮਓ ਸ਼ਾਮਲ ਸਨ, ਉਹਨਾਂ ਨੇ ਆਪਰੇਸ਼ਨ ਨਾ ਕਰਨ ਦੀ ਸਲਾਹ ਦਿੱਤੀ ਤੇ ਕਿਹਾ ਕਿ ਆਪਰੇਸ਼ਨ ਰਾਜਨੀਤੀ ਤੋਂ ਪ੍ਰੇਰਿਤ ਹੈ। ਡੀਜੀਐਮਓ ਨੇ ਕਿਹਾ ਕਿ ਪਹਿਲਾਂ ਇੰਦਰਾ ਗਾਂਧੀ ਨੇ ਭਿੰਡਰਾਂਵਾਲਾ ਨੂੰ ਦਰਬਾਰ ਸਾਹਿਬ ਦੇ ਵਿੱਚ ਭੇਜ ਕੇ ਰਾਜਨੀਤਿਕ ਸਟੰਟ ਕੀਤਾ ਤੇ ਹੁਣ ਦਰਬਾਰ ਸਾਹਿਬ ਤੋਂ ਬਾਹਰ ਕੱਢ ਕੇ ਹੋਰ ਰਾਜਨੀਤਿਕ ਸਟੰਟ ਕਰਨਾ ਚਾਹੁੰਦੇ ਨੇ, ਜਿਸ ਦੇ ਲਈ ਫੌਜ ਤਿਆਰ ਨਹੀਂ ਹੈ। ਜਨਰਲ ਏਐਸ ਵੈਦਿਆ ਨੇ ਕਿਹਾ ਕਿ ਇੰਦਰਾ ਗਾਂਧੀ ਬੌਸ ਨੇ, ਜੋ ਕਹਿਣਗੇ ਉਹੀ ਹੋਵੇਗਾ, ਪਰ ਡੀਜੀਐਮਓ ਤੇ ਦੋ ਏਡੀਜੀਐਮਓ ਨੇ ਇਸ ਤੋਂ ਮਨਾ ਕਰ ਦਿੱਤਾ ਤੇ ਵੈਦਿਆ ਨੂੰ ਸੁਪਰੀਮ ਕੋਰਟ ਕੋਲ ਜਾਣ ਦੇ ਲਈ ਕਿਹਾ। ਜਦੋਂ ਵੈਦਿਆ ਨੇ ਇਹ ਗੱਲ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਕੋਲ ਕੀਤੀ ਤਾਂ ਪੀਐਮ ਨੇ ਸਿੱਧਾ ਵੈਸਟਰਨ ਕਮਾਂਡਰ ਦੇ ਨਾਲ ਸੰਪਰਕ ਕੀਤਾ। ਵੈਸਟਰਨ ਕਮਾਂਡਰ ਸੁੰਦਰ ਜੀ ਨੂੰ ਆਪਰੇਸ਼ਨ ਦੀ ਜ਼ਿੰਮੇਵਾਰੀ ਦਿੱਤੀ ਗਈ। ਹਾਲਾਂਕਿ ਡੀਜੀਐਮਓ ਨੇ ਦੁਬਾਰਾ ਸੁੰਦਰ ਜੀ ਨਾਲ ਸੰਪਰਕ ਕੀਤਾ ਤਾਂ ਅੱਗੋਂ ਸੁੰਦਰ ਜੀ ਨੇ ਕਿਹਾ ਕਿ ਮੈਨੂੰ ਆਰਡਰ ਮਿਲ ਚੁੱਕੇ ਨੇ ਤੇ ਮੈਂ ਇਹ ਕਰਨ ਜਾ ਰਿਹਾ ਹਾਂ। ਜਨਰਲ ਵੀਐਨ ਸ਼ਰਮਾ ਨੇ ਇਹ ਸਾਰੇ ਵੱਡੇ ਦਾਅਵੇ ਦਰਅਸਲ ਇੱਕ ਇੰਟਰਵਿਊ ਦੇ ਵਿੱਚ ਕੀਤੇ ਨੇ।
We suggested to him that that is not a correct employment of the Indian Army. We explained that according to the Constitution, the Indian Army cannot be used for political purposes by any government.
Yes.
So, if she wants to remove Bhindranwale, whom she has established in Amritsar, politically, to remove the Akali government, and now he has gone too big for his boots and not listening to her, and she wants him removed.
ਰੁਖ ਕਰਾਂਗੇ ਅਗਲੀ ਖਬਰ ਦਾ। ਗੋਆ ਦੇ ਸਿਹਤ ਮੰਤਰੀ ਨੇ ਇੱਕ ਸੀਨੀਅਰ ਡਾਕਟਰ ਨੂੰ ਸਸਪੈਂਡ ਕਰਨ ਦਾ ਫਰਮਾਨ ਸੁਣਾਇਆ ਤਾਂ ਉੱਥੋਂ ਦੇ ਮੁੱਖ ਮੰਤਰੀ ਨੇ ਅਗਲੇ ਦਿਨ ਇਸ ਆਰਡਰ ਨੂੰ ਪਲਟ ਦਿੱਤਾ। ਸਰਕਾਰੀ ਹਸਪਤਾਲ ਦੇ ਅਚਨਚੇਤ ਦੌਰੇ ਦੇ ਦੌਰਾਨ ਸਿਹਤ ਮੰਤਰੀ ਵਿਸ਼ਵਜੀਤ ਰਾਣੇ ਸੀਨੀਅਰ ਡਾਕਟਰ ਤੇ ਭੜਕ ਗਏ। ਮੰਤਰੀ ਨੇ ਸੀਨੀਅਰ ਡਾਕਟਰ ਨੂੰ ਸਸਪੈਂਡ ਕਰ ਦਿੱਤਾ। ਮੰਤਰੀ ਨੂੰ ਫੋਨ ਤੇ ਸ਼ਿਕਾਇਤ ਮਿਲੀ ਸੀ ਕਿ ਇੱਕ ਮਰੀਜ਼ ਨੂੰ ਇਲਾਜ ਨਹੀਂ ਦਿੱਤਾ ਜਾ ਰਿਹਾ।
Who's the CMO?
ਮਰੀਜ਼ ਦੇ ਨਾਲ ਗਲਤ ਬਦਤਮੀਜ਼ੀ ਕੀਤੀ ਗਈ।
Where is the CMO? All of you, where is the CMO?
ਹਾਲਾਂਕਿ ਮੁੱਖ ਮੰਤਰੀ ਪ੍ਰਮੋਦ Sawant ਨੇ ਇਸ ਆਰਡਰ ਨੂੰ ਪਲਟ ਦਿੱਤਾ ਤੇ ਸਾਫ਼ ਕੀਤਾ ਕਿ ਡਾਕਟਰ ਨੂੰ ਸਸਪੈਂਡ ਨਹੀਂ ਕੀਤਾ ਜਾਵੇਗਾ।
Where is he? Call him. CMO.
ਮੁੱਖ ਮੰਤਰੀ ਨੇ ਕਿਹਾ ਕਿ ਉਹਨਾਂ ਨੇ ਮਾਮਲੇ ਦੀ ਸਮੀਖਿਆ ਕੀਤੀ ਹੈ ਤੇ ਸਿਹਤ ਮੰਤਰੀ ਦੇ ਨਾਲ ਇਸ ਤੇ ਚਰਚਾ ਕੀਤੀ ਗਈ।
ਤੂੰ CMO? तुका उलोवपाक सारकें रीत येना. आतां प्रेसाचो एक मनीस आयिल्लो इंजेक्शन मागपाक, you cannot guide him properly. अरे, who's the CMO here? CMO कोण अरे? CMO कोण? Who's the CMO? Where is the CMO? All of you, where is the CMO? Where is he? Call him. हांगा तूं CMO, तूं CMO, तुका उलोवपाक सारकें रीत येना. आतां प्रेसाचो एक मनीस आयिल्लो इंजेक्शन मागपाक, you cannot guide him properly. You learn to control your tongue. You are a doctor. Don't force me to act. Put your hands out first when you're standing in front of me. I generally don't lose my cool, but you have to behave yourself. However much you're loaded, you will talk properly to the patient and guide the patient. Urban health center चल, हांगा चल म्हण तूं कित्याक रावला हांगा मागीर? कित्या खातीर जॉब घेता गव्हर्मेंटान?
उलोवपाक रीत आसूंक जाय तुका. तूं डॉक्टर, तूं मास्क काड पयलीं, म्हाका तोंड पळोवंक जाय तुजें. सांबाळून एका सस्पेन्शन ऑर्डर काड and kick him out from here. These doctors don't understand unless you understand you're here to serve humanity. You're not here with your bloody ego. I said, I am telling you what I am saying. You're not authorized to speak when I am speaking. You please go. Dusra CMO gala, I'll issue the note for suspension. You get out from here. That's it. Out from here. And don't report back, because as long as in me, not in you. You're a doctor to serve the poor people here. I am suspending you. When the inquiry is initiated, you give your explanation. Eka suspension, Eka, I want him relieved right now from here. Ask him to get out from here. भाषा हांव वापरता एकदम नरम आनी ज्या म्हण I am telling you, you listen. Go home. Go home. You can go home. You let the residents and senior residents, you go home.
But nobody
I am telling you to go home.
Nobody came.
अरे, I am telling you to go home. एका घरा वचून दी, नाल्यार सिक्युरिटी धरून भायर मारतलो तुका. एका भायर काड हांगाच्यान. As the MS, you please see that he is not here on duty today. Send him home just now. You just understand one thing. You're dealing with me. I am telling you, first learn to shut up when I'm talking to you. You can be anything. You want to file a case, go and file a case. But I am telling you, you're suspended from right now. And you go when the investigation starts, you give your explanation. That time I will consider whether I want to take you back or not. Otherwise, next 2 years you will be suspended and you will remain as long as my tenure is over. Poor people are to be served. I am asking you, telling you only this thing, that poor people are to be served. I don't want to listen to you. When I make up my mind, I don't want to listen. I don't want to listen. I am suspending you from this moment. Go home before my blood pressure boils and I take some other action on you. You will not be in service from you go from whatever. I also work from morning to night. I want you out from here.
But nobody came to
एका वचून दी.
ਹੁਣ ਗੱਲ ਕਰਾਂਗੇ ਰਾਜਸਥਾਨ ਦੀ। ਰਾਜਸਥਾਨ ਦੇ ਸਿੱਖਿਆ ਮੰਤਰੀ ਮਦਨ ਦਿਲਾਵਰ ਕਿਸੇ ਨਾ ਕਿਸੇ ਵਜ੍ਹਾ ਦੇ ਕਾਰਨ ਅਕਸਰ ਸੁਰਖੀਆਂ ਦੇ ਵਿੱਚ ਰਹਿੰਦੇ ਨੇ ਤੇ ਹੁਣ ਉਹਨਾਂ ਦਾ ਇੱਕ ਵੀਡੀਓ ਵਾਇਰਲ ਹੋ ਰਿਹਾ, ਜਿਸ ਦੇ ਵਿੱਚ ਉਹ ਕੰਨ ਫੜ ਰਹੇ ਨੇ ਤੇ ਹੱਥ ਜੋੜ ਰਹੇ ਨੇ। ਇਹ ਵੀਡੀਓ ਰਾਜਸਥਾਨ ਦੇ ਬਾਰਾਂ ਜ਼ਿਲ੍ਹੇ ਦਾ ਹੈ, ਜਿਸ ਦੇ ਵਿੱਚ ਇੱਕ ਲੜਕੀ ਮੰਤਰੀ ਮਦਨ ਦਿਲਾਵਰ ਨੂੰ ਇੰਗਲਿਸ਼ ਦੇ ਵਿੱਚ ਕੁਝ ਕਹਿੰਦੀ ਹੈ ਤਾਂ ਪਹਿਲਾਂ ਉਹ ਆਪਣੇ ਕੰਨ ਫੜ ਲੈਂਦੇ ਨੇ ਤੇ ਫਿਰ ਹੱਥ ਜੋੜ ਕੇ ਕਹਿੰਦੇ ਨੇ ਕਿ ਮੈਨੂੰ ਅੰਗਰੇਜ਼ੀ ਨਹੀਂ ਆਉਂਦੀ।
कि आज के टाइम पे सर, जैसे जो माँ बाप समर्थ हैं वो अपने बच्चों को प्राइवेट स्कूल भेजते हैं, लेकिन जो माँ बाप समर्थ नहीं है उनके बच्चे तो सरकारी में ही जाते हैं। लेकिन आज के समय में सरकारी। My name is Damini Hada and I came from sir, पर आप तो शिक्षा मंत्री हैं सर। सर, जितना आज के समय में हिंदी की वैल्यू है उतनी ही इंग्लिश की भी वैल्यू है। Okay sir, no problem. Sir, मेरा आपसे।
क्वेश्चन ये है कि आज के टाइम पे सर, जैसे जो माँ बाप समर्थ है वो अपने बच्चों को प्राइवेट स्कूल भेजते हैं, लेकिन जो माँ बाप समर्थ नहीं है उनके बच्चे तो सरकारी में ही जाते हैं। लेकिन आज के समय में सरकारी स्कूलों की व्यवस्था, चाहे सरकार जितने भी इनिशिएटिव ले रही है, इम्प्रूवमेंट कहीं नहीं दिख रहा है सर। हमारे लोकल्स में और हमारे बहुत विलेजेस में हम देख रहे हैं। My name is Damini Hada and I came from. Sir, पर आप तो शिक्षा मंत्री हैं सर। सर, जितना आज के समय में हिंदी की वैल्यू है उतनी ही इंग्लिश की भी वैल्यू है। Okay sir, no problem. Sir, मेरा आपसे क्वेश्चन ये है कि आज के टाइम पे सर, जैसे जो माँ बाप समर्थ है वो अपने बच्चों को प्राइवेट स्कूल भेजते हैं, लेकिन जो माँ बाप समर्थ नहीं है उनके बच्चे तो सरकारी में ही जाते हैं। लेकिन आज के समय में सरकारी स्कूलों की व्यवस्था, चाहे सरकार जितने भी इनिशिएटिव ले रही है, इम्प्रूवमेंट कहीं नहीं दिख रहा है सर। हमारे लोकल्स में और हमारे बहुत विलेजेस में हम।